ਡਾਕਟਰ ਭੀਮ ਰਾਓ ਤੇਰੀ ਸੋਚ ਤੇ।
ਕਣਕ ਦਾ ਸੀਜ਼ਨ ਸ਼ੁਰੂ ਹੁੰਦੇ ਹੀ ਪੰਜਾਬ ਅਲਾਈਡ ਯੂਨੀਅਨ ਦਾ ਸਾਲਾਨਾ ਇਜਲਾਸ ਜਗਰਾਓਂ ਵਿਖੇ ਅੱਜ ਹੋਇਆ ਹੈ, ਜਿੱਥੇ ਇਸ ਇਜਲਾਸ ਨੂੰ ਦੇਸ਼ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਨੂੰ ਸਮਰਪਿਤ ਕੀਤਾ ਗਿਆ ਹੈ। ਉੱਥੇ ਹੀ ਇਜਲਾਸ ਵਿੱਚ ਪੰਜਾਬ ਭਰ ਵਿੱਚੋਂ ਵੱਖ-ਵੱਖ ਮਜ਼ਦੂਰ ਯੂਨੀਅਨ ਦੇ ਆਗੂ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ ਨੇ। ਇਸ ਮੌਕੇ ਪੰਜਾਬ ਅਲਾਈਡ ਯੂਨੀਅਨ ਦੇ ਪੰਜਾਬ ਪ੍ਰਧਾਨ ਰਮੇਸ਼ ਕੁਮਾਰ ਸਹੋਤਾ ਤੇ ਹੋਰ ਆਗੂਆਂ ਨੇ ਕਿਹਾ ਕਿ ਕਣਕ ਦਾ ਸੀਜ਼ਨ ਚੰਗੇ ਢੰਗ ਨਾਲ ਨੇਪਰੇ ਚਾੜ੍ਹਨ ਲਈ ਪੰਜਾਬ ਸਰਕਾਰ ਤੋਂ ਮਜ਼ਦੂਰ ਯੂਨੀਅਨ ਵਿੱਚੋਂ ਠੇਕੇਦਾਰੀ ਸਿਸਟਮ ਖਤਮ ਕਰਨ ਦੀ ਮੰਗ ਇਜਲਾਸ ਵਿੱਚ ਦੁਹਰਾਈ ਗਈ ਹੈ ਅਤੇ ਸਾਰੇ ਮਜ਼ਦੂਰ ਭਰਾਵਾਂ ਨੂੰ ਅਪੀਲ ਕੀਤੀ ਕਿ ਇਸ ਕਣਕ ਦੇ ਸੀਜ਼ਨ ਵਿੱਚ ਕਿਸੇ ਵੀ ਮਜ਼ਦੂਰ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਪੰਜਾਬ ਅਲਾਈਡ ਯੂਨੀਅਨ ਦੇ ਆਗੂਆਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਅਤੇ ਯੂਨੀਅਨ ਪਹਿਲ ਦੇ ਆਧਾਰ ਤੇ ਹਰ ਮਜ਼ਦੂਰ ਦੀ ਸਮੱਸਿਆ ਦਾ ਹੱਲ ਕਰਨ ਵਿੱਚ ਯਤਨਸ਼ੀਲ ਰਹੇਗੀ। ਜਗਰਾਓਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਦੇਖੋ, ਇਹ ਇਜਲਾਸ ਸਾਡੀ Union Food and Allied Worker Union Punjab, ਉਹਦੇ ਵੱਲੋਂ ਰੱਖਿਆ ਗਿਆ। ਅਸੀਂ ਪਹਿਲਾਂ All India Food and Allied ਦੇ ਨਾਲ ਕੰਮ ਕਰਦੇ ਸੀ। ਉਸ ਤੋਂ ਬਾਅਦ ਅਸੀਂ ਸਾਰੇ ਡਿਪੂਆਂ ਨੇ ਰਾਏ ਕਰਕੇ ਆਲ ਇੰਡੀਆ ਚੋਂ ਨਿਕਲ ਕੇ ਅਸੀਂ Food and Allied Worker Union Punjab ਬਣਾਈ, ਜਿਹੜੀ ਪੰਜਾਬ ਦੇ ਵਿੱਚ ਹੀ ਰਹੂਗੀ। ਸੋ ਉਹਦਾ ਅੱਜ ਪਹਿਲਾ ਇਜਲਾਸ ਆ। ਅਸੀਂ 1923, ਸੌਰੀ, 2023 ਦੇ ਵਿੱਚ ਆਪਦੀ ਯੂਨੀਅਨ ਬਣਾ ਲਈ ਸੀ, ਰਜਿਸਟਰ ਕਰਾ ਲਈ ਸੀ। ਉਹਦਾ ਪਹਿਲਾ ਇਜਲਾਸ ਅਸੀਂ ਆਪਦਾ ਜਗਰਾਓਂ ਵਿਖੇ ਰੱਖਿਆ, ਕਿਉਂਕਿ ਮੈਂ ਪੰਜਾਬ ਪ੍ਰਧਾਨ ਆ, ਮੈਨੂੰ ਮੌਕਾ ਦਿੱਤਾ ਗਿਆ ਪਹਿਲਾ ਇਜਲਾਸ ਕਰਾਉਣ ਦਾ। ਔਰ ਇਹ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਸਮਰਪਿਤ, ਕਿਉਂਕਿ ਉਹਨਾਂ ਨੇ ਆ ਦੇਣ ਆ ਸਾਨੂੰ, ਜੋ ਸਾਰਾ ਕੁਝ ਹੈ ਉਹਨਾਂ ਦੀ ਦੇਣ ਆ, ਉਹਨਾਂ ਨੂੰ ਇਹ ਸਮਰਪਿਤ ਕੀਤਾ ਹੈ ਇਜਲਾਸ। ਉਹਨਾਂ ਨੂੰ ਸ਼ਰਧਾਂਜਲੀ ਨਹੀਂ ਕਹਿ ਸਕਦਾ ਮੈਂ, ਉਹਨਾਂ ਦੇ ਜਨਮ ਦਿਨ ਦੀ ਇਹ ਖੁਸ਼ੀ ਕਹਿ ਸਕਦਾ, ਕਿਉਂਕਿ ਦੁਨੀਆ ਤੋਂ ਚਲੇ ਗਿਆਂ ਨੂੰ ਸ਼ਰਧਾਂਜਲੀ ਮੈਂ, ਪਰ ਖੁਸ਼ੀ ਇਸ ਚੀਜ਼ ਦੀ ਕਹਿਣਾ ਕਿ ਉਹਨਾਂ ਨੇ ਇਸ ਦਿਨਾਂ 'ਚ ਜਨਮ ਲਿਆ ਸਾਡੇ ਇਸ ਧਰਤੀ ਦੇ ਉੱਤੇ, ਉਹ ਸਾਡੇ ਧਰਤੀ ਦੇ ਰੱਬ। ਸੋ ਉਹਨਾਂ ਨੂੰ ਸਮਰਪਿਤ ਆ ਇਹ। ਕਈ ਲੀਡਰ ਸਾਹਿਬਾਨਾਂ ਨੇ ਆਉਣਾ ਚਾਹੁੰਦੇ ਸੀ ਵੱਡੇ, ਪਰ ਉਹ ਡੇਟ ਕਹਿ ਰਹੇ ਸੀ ਇੱਧਰ ਉੱਧਰ ਕਰਨ ਨੂੰ, ਪਰ ਅਸੀਂ ਯੂਨੀਅਨ ਨੇ ਫੈਸਲਾ ਲਿਆ ਕਿ ਅਸੀਂ ਡੇਟ ਇੱਧਰ ਉੱਧਰ ਇਸ ਵਾਰ ਤਾਂ ਨਹੀਂ ਕਰਾਂਗੇ, ਕਿਉਂਕਿ ਬਾਬਾ ਸਾਹਿਬ ਨੂੰ ਸਮਰਪਿਤ ਆ, ਉਹਨਾਂ ਦੇ ਉਸੇ ਦਿਨ ਤੇ ਰੱਖਣ ਦਾ ਫੈਸਲਾ ਲਿਆ। ਤੇ ਅੱਜ ਅਸੀਂ ਬਾਬਾ ਸਾਹਿਬ ਨੂੰ ਸ਼ਰਧਾਂਜਲੀ, ਆਪਦਾ ਇਕੱਠ, ਆਪਦੇ ਵਿਚਾਰ ਇੱਕ ਦੂਸਰੇ ਨਾਲ ਜੋ ਹੈਗੇ ਆ, ਉਹ ਇੱਥੇ ਸਾਂਝੇ ਕਰਨ ਲਈ ਇਕੱਠੇ ਹੋਏ ਆ। ਤੇ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ, ਸਾਡੇ ਪੱਲੇਦਾਰਾਂ ਦੇ ਦੁੱਖ ਤੇ ਜੋ ਅਸੀਂ ਆਪਦਾ ਸੰਘਰਸ਼ ਲੜ ਰਹੇ ਆ, ਉਹਨਾਂ ਨੂੰ ਸੁਣਨ ਆਏ ਹੋ ਤੇ ਸਰਕਾਰਾਂ ਤੱਕ ਆਵਾਜ਼ ਪਹੁੰਚਾਉਣ ਆਏ ਹੋ, ਤੁਹਾਡਾ ਬਹੁਤ ਧੰਨਵਾਦ ਜੀ।
ਐਂਡ ਅਲਾਈਡ ਵਰਕਰ ਯੂਨੀਅਨ ਪੰਜਾਬ ਦਾ ਜਿਹੜਾ ਪਹਿਲਾ ਇਜਲਾਸ ਆ ਸਾਡਾ ਪਲੇਠਾ ਇਜਲਾਸ, ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਤੇ ਰੱਖਿਆ, ਕਿਉਂਕਿ ਸਾਡੇ ਦਿਲਾਂ ਦੇ ਵਿੱਚ ਅੱਜ ਵੀ ਉਹ ਜਿੰਦਾ ਨੇ ਸੰਵਿਧਾਨ ਦੇ ਤੌਰ ਤੇ, ਕਿਉਂਕਿ ਜਿਹੜੀ ਸਰਕਾਰ ਹਿੰਦੁਸਤਾਨ ਦੀ ਚੱਲਦੀ ਆ, ਉਹ ਬਾਬਾ ਸਾਹਿਬ ਦੇ ਪਾਏ ਹੋਏ ਸੰਵਿਧਾਨ ਦੇ ਮੁਤਾਬਕ ਹੀ ਚੱਲ ਰਹੀ ਆ। ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਪੰਜਾਬ ਦੀਆਂ ਫੂਡ ਏਜੰਸੀਆਂ ਦੇ ਵਿੱਚੋਂ ਠੇਕੇਦਾਰੀ ਸਿਸਟਮ ਨੂੰ ਬੰਦ ਕਰਕੇ ਮਜ਼ਦੂਰਾਂ ਨੂੰ ਉਹਨਾਂ ਦੀ ਸਿੱਧਾ ਭੁਗਤਾਨ ਦਿੱਤਾ ਜਾਵੇ। ਜਿਹੜੀ ਉਹ ਮਜ਼ਦੂਰੀ ਕਰਦੇ ਆ, ਉਹਦੀ ਲੁੱਟ ਖਸੁੱਟ ਜਿਹੜੀ ਹੋ ਰਹੀ ਆ, ਉਹ ਬੰਦ ਕੀਤੀ ਜਾਵੇ।